ਵਡਭਾਗੇ ਹਾਂ ਜੋ ਸਤਿਗੁਰ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਬੈਠਣ ਦਾ ਸਾਨੂੰ ਸਾਰਿਆਂ ਨੂੰ ਇਹ ਸੁਭਾਗ ਸਮਾਂ ਬਖਸ਼ਿਸ਼ ਹੋਇਆ ਹੈ। ਰੋਜ਼ਾਨਾ ਗੁਰੂ ਦੇ ਦਿੱਤੇ ਹੋਏ ਉਦਮ ਦੇ ਸਦਕਾ ਵੀਹ ਅੰਗ ਗੁਰਬਾਣੀ ਦੇ ਪੜ੍ਹਦੇ ਹਾਂ। ਰੋਜ਼ਾਨਾ ਆਪਣੇ 'ਚ ਥੋੜ੍ਹੀ ਥੋੜ੍ਹੀ ਇੰਪਰੂਵਮੈਂਟ ਜਿਹੜੀ ਹੈ ਲਿਆਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜਿੰਨੇ ਸ਼ਬਦ ਹਨ ਬਹੁਤਾਤ ਉਹ ਸਮੁੱਚੀ ਬਾਣੀ ਦੇ ਅੰਦਰ ਬਾਰ-ਬਾਰ ਰਿਪੀਟ ਹੁੰਦੇ ਹਨ। ਜੇ ਹੁਣ ਤੱਕ ਅਸੀਂ ਸੌ ਅੰਗ ਦੇ ਪਾਠ ਕੀਤੇ ਹਨ, ਸਾਡੇ 'ਚ ਬਹੁਤਾ ਨਹੀਂ ਤੇ ਪੰਜ ਕੁ ਪਰਸੈਂਟ ਸਾਡੇ 'ਚ ਕੁਝ ਚੇਂਜ ਹੋਣਾ ਚਾਹੀਦਾ ਹੈ। ਜੇਕਰ ਮਨ ਦੇ ਅੰਦਰ ਫਿਰ ਵੀ ਇਹ ਚਾਹਨਾ ਹੈ ਕਿ ਮਾਲਕ ਜੀ ਆਹ ਸੌ ਅੰਗ ਹੋ ਗਏ ਨੇ, ਅੱਜ ਤੇਰਾਂ ਸੌ ਛੱਬੀ ਰਹਿ ਗਏ ਨੇ ਪਿੱਛੇ, ਬਸ ਜਿਹੜੇ ਕੰਮ ਨੂੰ ਸ਼ੁਰੂ ਕਰਕੇ ਮੈਂ ਮੁੱਖ ਰੱਖ ਕੇ ਪਾਠ ਆਰੰਭ ਕੀਤਾ ਨਾ, ਮੈਂ ਆਉਣ ਲੱਗਿਆ, ਬਸ ਸਮਾਪਤੀ ਤੱਕ ਮੇਰੀ ਹੁਣ ਮਨੋਕਾਮਨਾ ਪੂਰੀ ਕਰ ਦਿਓ। ਲਾਲਚ ਦੇ ਨਾਲ ਨਹੀਂ, ਲੇਖੇ ਦੇ ਨਾਲ ਨਹੀਂ, ਲੇਖੇ ਜੋਖੇ ਦੇ ਨਾਲ ਪ੍ਰਮਾਤਮਾ ਨੂੰ ਨਹੀਂ ਨਾ। ਇੰਨਾ ਕਰਿਆ ਕਰੀਏ, ਪ੍ਰਮਾਤਮਾ ਦਿੱਤੀਆਂ ਹੋਈਆਂ ਬਹੁਤ ਦਾਤਾਵਾਂ ਨੇ, ਉਹ ਦਿੱਤੀਆਂ ਹੋਈਆਂ ਦਾਤਾਵਾਂ ਦਾ ਮੈਂ ਸ਼ੁਕਰਾਨਾ ਕਰਨ ਆਉਂਦਾ ਹਾਂ ਜਾਂ ਸ਼ੁਕਰਾਨਾ ਕਰਨ ਆਉਂਦੀ ਹਾਂ। ਜਿੰਨੀ ਉਮਰ ਨਿਕਲ ਗਈ ਹੁਣ ਤੱਕ ਬਾਣੀ ਦੇ ਪਾਠ ਕਦੇ ਹੋਏ ਨਹੀਂ। ਮੈਂ ਛੋਟਾ ਜਿਹਾ ਉਦਮ ਕਰ ਰਹੀ ਹਾਂ, ਤੂੰ ਪਰਮਾਤਮਾ ਮੈਨੂੰ ਉਦਮ ਦਿੱਤਾ ਹੈ ਜਾਂ ਕਰ ਰਹੇ ਹਾਂ, ਇਹ ਤੇਰੀ ਗੁਰਬਾਣੀ ਨੂੰ ਪੜ੍ਹਨ ਦਾ ਇਹ ਸੁਭਾਗ ਮਿਲਿਆ ਹੈ। ਸਾਰੀ ਜ਼ਿੰਦਗੀ ਇਸ ਤਰ੍ਹਾਂ ਨਿਕਲ ਜਾਣੀ ਸੀ, ਮੈਂ ਗੁਰਬਾਣੀ ਨੂੰ ਸਿੱਖਣਾ ਚਾਹੁੰਦਾ ਹਾਂ। ਜੇਕਰ ਰੋਜ਼ਾਨਾ ਇਹ ਭਾਵਨਾ ਨੂੰ ਲੈ ਕੇ ਆਵਾਂਗੇ ਨਾ, ਤੇ ਸਾਨੂੰ ਖੁਦ ਨਹੀਂ ਪਤਾ ਲੱਗਣਾ ਕਿ ਸਾਡੇ ਅੰਦਰ ਕੀ ਕੀ ਚੇਂਜਸ ਆਏ ਨੇ। ਮਾਲਕ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਆਸਾ ਦੀ ਵਾਰ ਰੋਜ਼ਾਨਾ ਪੜ੍ਹਦੇ ਹੋ, ਜਿੰਨੀ ਸੌਖੀ ਆਸਾ ਦੀ ਵਾਰ ਦੀ ਬਾਣੀ ਹੈ ਨਾ, ਇਸ ਬਾਣੀ ਨੂੰ ਬਹੁਤ ਘੱਟ ਜੇਕਰ ਇਨਸਾਨ ਇਮਾਨਦਾਰੀ ਦੇ ਨਾਲ ਪੜ੍ਹੇ ਨਾ ਤੇ ਅਰਥ ਕਰਨ ਦੀ ਕੋਈ ਲੋੜ ਜ਼ਿਆਦਾ ਪਏਗੀ ਨਹੀਂ। ਪਰ ਸਾਡੀ ਤਰਾਸਦੀ ਹੈ ਜਦੋਂ ਇਸ ਬਾਣੀ ਦਾ ਪਾਠ ਕੀਰਤਨ ਗੁਰੂ ਘਰਾਂ ਦੇ ਅੰਦਰ ਹੋ ਰਿਹਾ ਹੁੰਦਾ ਤੇ ਅੱਸੀ ਪਰਸੈਂਟ ਸਿੱਖ ਕੌਮ ਜਿਹੜੀ ਉਹ ਸੁੱਤੀ ਹੁੰਦੀ ਹੈ। ਅੱਸੀ ਪਰਸੈਂਟ ਜਦੋਂ ਗੁਰੂ ਘਰ ਦੇ ਅੰਦਰ ਇਸ ਬਾਣੀ ਦਾ ਕੀਰਤਨ ਹੋ ਰਿਹਾ ਹੁੰਦਾ ਹੈ। ਮਾਲਕ ਆਖਣ ਲੱਗੇ, ਆਸ਼ਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਈ। ਲੇਖੇ ਜੋਖੇ ਦੇ ਨਾਲ ਅੱਜ ਸੌ ਅੰਗ ਹੋ ਗਏ, ਪਰਮਾਤਮਾ ਤੇਰੇ ਕੋਲ ਮੰਗਿਆ ਸੀ ਨਾ, ਬਸ ਜਿੰਨਾ ਤੱਕ ਭੋਗ ਪੈਣਾ ਨਾ ਓਨਾ ਤੱਕ ਮਨੋਕਾਮਨਾ ਪੂਰੀ ਹੋ ਜਾਏ। ਇਹ ਤਰੀਕੇ ਦੇ ਨਾਲ ਨਹੀਂ।
ਤੇ ਕੋਸ਼ਿਸ਼ ਕਰਿਆ ਕਰੀਏ ਕਿ ਥੋੜ੍ਹੀ ਥੋੜ੍ਹੀ ਬਾਣੀ ਨੂੰ ਸਮਝਣ ਦਾ। ਜਦੋਂ ਸਾਡੀ ਸੰਥਿਆ ਚੱਲਦੀ ਹੁੰਦੀ ਸੀ ਨਾ ਗੁਰਬਾਣੀ ਦੀ, ਸਤਿਕਾਰਯੋਗ ਪ੍ਰਿੰਸੀਪਲ ਹਰਭਜਨ ਸਿੰਘ ਜੀ ਸਾਡੀ ਸੰਥਿਆ ਕਰਾਉਂਦੇ ਹੁੰਦੇ ਸਨ। ਉਹਨਾਂ ਨੇ ਕਿਹਾ ਕਰਨਾ ਕਿ ਇਹ ਗੱਲ ਨਹੀਂ ਕਿ ਤੁਹਾਨੂੰ ਮੈਂ ਸੰਥਿਆ ਕਰਾ ਦਿੱਤੀ, ਸਾਡੇ ਦਸ ਜਾਂ ਨੌ ਅੰਗ ਸਾਡੇ ਰੋਜ਼ ਦੇ ਹੁੰਦੇ ਸੀ। ਉਹਨਾਂ ਨੇ ਕਿਹਾ ਕਰਨਾ ਇਹ ਗੱਲ ਨਹੀਂ ਕਿ ਤੁਹਾਨੂੰ ਕਰਵਾ ਦਿੱਤਾ ਤੇ ਹੁਣ ਤੁਹਾਡਾ ਪਾਠ ਸ਼ੁੱਧ ਹੋ ਗਿਆ। ਇਹਨੂੰ ਕਮਰੇ 'ਚ ਜਾ ਕੇ ਘੱਟੋ ਘੱਟ ਵੀਹ ਵਾਰ ਪੜ੍ਹਨਾ ਹੈ, ਤੁਹਾਡੇ ਸ਼ਬਦ ਪੱਕ ਜਾਣ। ਤੁਹਾਨੂੰ ਬਾਣੀ ਜਦੋਂ ਆਪਣੇ ਆਪ ਸਾਨੂੰ ਬਾਣੀ ਦੇ ਵਿਸ਼ਰਾਮ ਆਪਣੇ ਆਪ ਠੀਕ ਤਰੀਕੇ ਨਾਲ ਲੱਗਣ ਲੱਗ ਗਏ, ਸਾਨੂੰ ਅਰਥ ਕਰਨ ਦੀ ਲੋੜ ਨਹੀਂ ਪੈਣੀ। ਏਦਾਂ ਲੱਗਣਾ ਜਿਵੇਂ ਅਸੀਂ ਵਾਰਤਕ ਰੂਪ ਪੜ੍ਹ ਰਹੇ ਹਾਂ। ਦੋ ਰੂਪ ਨੇ, ਇੱਕ ਕਾਵਿ ਰੂਪ ਹੁੰਦਾ ਹੈ, ਇੱਕ ਵਾਰਤਕ ਰੂਪ ਹੁੰਦਾ ਹੈ। ਗੁਰਬਾਣੀ ਕਾਵਿ ਰੂਪ ਦੇ ਅੰਦਰ ਹੈ। ਜਦੋਂ ਅਸੀਂ ਇਮਾਨਦਾਰੀ ਨਾਲ ਬਾਣੀ ਪੜ੍ਹਾਂਗੇ ਨਾ, ਇਹ ਇਸ ਤਰ੍ਹਾਂ ਕਦੇ ਨਾ ਸੋਚਿਆ ਕਰੋ ਕਿ ਜੇ ਮੈਂ ਰੋਜ਼ ਦੇ ਪੰਜਾਹ ਅੰਗ ਕਰਾਂਗਾ, ਵੀਹ ਅੰਗ ਕਰਾਂਗਾ, ਤੀਹ ਅੰਗ ਕਰਾਂਗਾ, ਤੇ ਜਿੰਨੀ ਜਲਦੀ ਭੋਗ ਪਏਗਾ ਓਨੀ ਜਲਦੀ ਮੇਰੀ ਮਨੋਕਾਮਨਾ ਪੂਰੀ ਹੋਏਗੀ। ਮਾਲਕ ਆਖਣ ਲੱਗੇ ਨਾ। ਭਾਈ ਗੁਰਦਾਸ ਜੀ ਪੜ੍ਹਦੇ ਨੇ ਨਾ, ਪੜ੍ਹਾਉਂਦੇ ਨੇ ਸਾਨੂੰ ਕਿ ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ। ਇਹ ਨਹੀਂ ਕਿ ਜਿੰਨੀ ਜਲਦੀ ਭੋਗ ਪਾਵਾਂਗੇ ਸਾਡੀ ਓਨੀ ਜਲਦੀ ਮਨੋਕਾਮਨਾ ਪੂਰੀ ਹੋਏਗੀ, ਇਸ ਤਰ੍ਹਾਂ ਨਹੀਂ। ਅਸੀਂ ਇੱਕ ਕਦਮ ਮਾਲਕ ਦੀ ਬਾਣੀ ਦਾ ਅੰਗ ਸ਼ੁਰੂ ਕਰ ਦਈਏ ਨਾ, ਮਾਲਕ ਜੀਓ ਅੱਜ ਮੈਂ ਦੋ ਅੰਗ ਪੜ੍ਹਨੇ ਨੇ, ਅੱਜ ਤਿੰਨ ਅੰਗ ਪੜ੍ਹਨੇ ਨੇ, ਅੱਜ ਢਾਈ ਅੰਗ ਦਾ ਪਾਠ ਕਰਾਂਗਾ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਗੁਰੂ ਸਾਨੂੰ ਅੱਗੇ ਹੋ ਕੇ ਲੈਣ ਵਾਸਤੇ ਆਏਗਾ ਕਿ ਤੂੰ ਪੜ੍ਹਨ ਦੀ ਕੋਸ਼ਿਸ਼ ਤੇ ਕਰ ਰਿਹਾ। ਖੈਰ, ਅੱਜ ਅਸੀਂ ਇੱਕ ਸੌ ਇੱਕ ਅੰਗ ਤੋਂ ਬਾਣੀ ਦੇ ਪਾਠ ਅੱਜ ਅਸੀਂ ਆਰੰਭ ਕਰਾਂਗੇ। ਮਾਝ ਰਾਗ ਦੀ ਕੱਲ੍ਹ ਆਰੰਭਤਾ ਹੋਈ ਸੀ ਚੁਰਾਨਵੇਂ ਅੰਗ ਦੇ ਉੱਤੋਂ। ਇਸ ਬਾਣੀ ਦੇ ਅੰਦਰ ਚੌਪਦੇ ਗੁਰੂ ਨਾਨਕ ਸਾਹਿਬ ਦੇ ਨਹੀਂ ਸਨ, ਇਸ ਕਰਕੇ ਜਿਹੜੀ ਬਾਣੀ ਆਰੰਭ ਹੋਈ ਹੈ ਉਹ ਚੌਪਦਿਆਂ ਤੋਂ ਹੋਈ ਹੈ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੀ ਬਾਣੀ ਤੋਂ ਆਰੰਭ ਹੋਈ ਹੈ। ਜੇਕਰ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਚੌਪਦੇ ਹੁੰਦੇ ਜਾਂ ਇਹ ਤੀਸਰੇ ਗੁਰੂ ਗੁਰਦੇਵ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਚੌਪਦੇ ਹੁੰਦੇ, ਸੁਭਾਵਿਕ ਹੈ ਤੇ ਸਭ ਤੋਂ ਪਹਿਲਾਂ ਬਾਣੀ ਜਿਹੜੀ ਹੈ ਉਹ ਪਹਿਲੇ ਗੁਰੂ ਸਾਹਿਬਾਨ ਦੀ ਹੀ ਆਉਣੀ ਸੀ, ਫਿਰ ਬਾਅਦ ਚ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੀ ਬਾਣੀ ਆਉਣੀ ਸੀ। ਸੱਤ ਚੌਪਦੇ ਆਉਣਗੇ ਗੁਰੂ ਰਾਮਦਾਸ ਮਹਾਰਾਜ ਦੇ ਮਹਾਰਾਜ ਦੇ। ਇਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਦੇ ਚੌਪਦੇ ਜਿਹੜੇ ਹਨ ਉਹ ਆਰੰਭ ਹੋਣਗੇ। ਮਾਲਕ ਕਿਰਪਾ ਕਰਨ, ਜਦੋਂ ਇੱਕ ਸੌ ਨੌ ਅੰਗ ਦੇ ਉੱਤੇ ਆਓਗੇ ਨਾ, ਇੱਕ ਸੌ ਨੌ ਅੰਕ ਦੇ ਉੱਤੇ ਆ ਕੇ ਟੋਟਲ ਗਿਣਤੀ ਪਿੱਛੇ ਪਿਆ ਹੋਏਗਾ ਅੰਕ ਪੰਜਾਹ, ਤੇ ਸਭ ਤੋਂ ਉਸ ਤੋਂ ਪਹਿਲਾਂ ਪਿਆ ਹੋਏਗਾ ਤਰਤਾਲੀ, ਤਰਤਾਲੀ। ਮਤਲਬ ਕਿ ਸੱਤ ਗੁਰੂ ਰਾਮਦਾਸ ਮਹਾਰਾਜ ਦੇ ਆ ਗਏ, ਤਰਤਾਲੀ ਪੰਜਵੇਂ ਪਾਤਸ਼ਾਹ ਦੇ ਹੋ ਗਏ, ਟੋਟਲ ਗਿਣਤੀ ਹੋ ਗਈ ਪੰਜਾਹ। ਮਾਝ ਰਾਗ ਦੇ ਅੰਦਰ ਚੌਪਦਿਆਂ ਦੀ ਗਿਣਤੀ ਪੰਜਾਹ ਹੈ। ਇਸ ਤੋਂ ਬਾਅਦ ਅਸ਼ਟਪਦੀਆਂ ਆਰੰਭ ਹੋਣਗੀਆਂ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਕੇਵਲ ਇੱਕ ਅਸ਼ਟਪਦੀ ਆਏਗੀ।
ਇੱਕ ਅਸ਼ਟਪਦੀ ਆਏਗੀ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੀ, ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਮਹਾਰਾਜ ਦੀਆਂ ਤੇ ਤੀਸਰੇ ਮਹਾਰਾਜ ਪਾਤਸ਼ਾਹ ਦੀਆਂ ਜਿਹੜੀਆਂ ਨੇ ਉਹ ਅਸ਼ਟਪਦੀਆਂ ਆਰੰਭ ਹੋਣਗੀਆਂ। ਅੱਜ ਅਸੀਂ ਅਠਾਰਾਂ ਅਸ਼ਟਪਦੀਆਂ ਪੜਾਂਗੇ। ਇੱਕ ਗੱਲ ਨੋਟ ਕਰਿਓ, ਜਦੋਂ ਐਂਡ ਲਈ ਮੈਂ ਸਮਾਪਤੀ ਵੀ ਕਰਾਂਗਾ ਉਦੋਂ ਵੀ ਆਪ ਜੀ ਨੂੰ ਜ਼ਿਕਰ ਕਰ ਦਿਆਂਗਾ, ਪੋਥੀ ਬੰਦ ਨਾ ਕਰਿਓ ਜਦੋਂ ਸਮਾਪਤੀ ਹੋਏਗੀ ਪਾਠ ਦੀ, ਕੁਝ ਨੁਕਤਾ ਆਪ ਜੀ ਨਾਲ ਸਾਂਝਾ ਕਰਨਾ ਹੈ। ਖੈਰ, ਅੱਜ ਅਸੀਂ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੇ ਸੱਤ ਚੌਪਦੇ ਕੱਲ੍ਹ ਪੜ੍ਹ ਲਏ ਸਨ। ਪੰਜਵੇਂ ਮਹਾਰਾਜ ਪਾਤਸ਼ਾਹ ਜੀਆਂ ਦੇ ਅਸੀਂ ਬਾਈ ਚੌਪਦੇ ਪੜ੍ਹ ਲਏ ਹਨ। ਅੱਜ ਇੱਕ ਸੌ ਅੰਗ ਤੋਂ ਅਸੀਂ ਤੇਈਵਾਂ ਚੌਪਦਾ ਅਸੀਂ ਆਰੰਭ ਕਰਾਂਗੇ। ਪੰਜਾਹ ਟੋਟਲ ਚੌਪਦਿਆਂ ਦੀ ਗਿਣਤੀ ਹੈ। ਪੰਜਵੇਂ ਮਹਾਰਾਜ ਪਾਤਸ਼ਾਹ ਦੀ ਇਸ ਚੌਪਦਿਆਂ ਵਿੱਚ ਤਰਤਾਲੀ ਪਦੇ ਹਨ। ਆਓ ਬੜੇ ਪਿਆਰ ਦੇ ਨਾਲ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।